Party two part two.
ਹਾਂਜੀ, ਕੀ ਕਹਿਣਾ ਚਾਹੋਗੇ? ਅੱਜ ਚੋਣ ਹੋਈ ਹੈ ਜੀ ਪ੍ਰਧਾਨ।
ਸਭ ਤੋਂ ਪਹਿਲਾਂ ਮੈਂ ਐਮਸੀ ਸਹਿਬਾਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ। ਅੱਜ ਸਿਰਫ ਅੰਜੂ ਚੰਦਰ ਜੀ ਨੂੰ ਪ੍ਰਧਾਨ ਨਹੀਂ ਚੁਣਿਆ ਗਿਆ। ਮੈਂ ਖੁਸ਼ੀ ਦੀ ਗੱਲ ਦੱਸਦੀ ਹਾਂ, ਸਾਰਿਆਂ ਨੂੰ ਪਤਾ ਨਹੀਂ ਹੋਣਾ ਜਿਹੜੇ ਬਾਹਰ ਖੜੇ ਸੀ, ਕਿ ਅੱਜ ਉੱਥੇ ਛੱਬੀ ਜਣੇ ਮੌਜੂਦ ਸੀ, ਛੱਬੀ ਦੇ ਛੱਬੀ ਬੰਦੇ ਨੇ ਵੋਟ ਪਾ ਕੇ ਪ੍ਰਧਾਨ।
ਆਮ ਆਦਮੀ ਪਾਰਟੀ।
ਸੋ ਜਿਹੜੀ ਜਿਹੜੀ ਇਹ ਚੋਣ ਹੋਈ ਹੈ, ਸਰਬਸੰਮਤੀ ਨਾਲ ਹੋਈ ਹੈ। ਮੁਕਾਬਲੇ ਦੇ ਵਿੱਚ ਦੂਸਰਾ ਬੰਦਾ ਕੋਈ ਨਹੀਂ ਸੀ ਜਿਹਨੇ ਪ੍ਰਧਾਨ ਬਣਨ ਦੇ ਲਈ ਅ, ਹੱਥ ਖੜਾ ਕੀਤਾ ਹੈ। ਅਸੀਂ ਅੰਜੂ ਚੰਦਰ ਦੀ ਅੰ- ਅੰਜੂ ਚੰਦਰ ਜੀ ਦਾ ਨਾਮ ਰੱਖਿਆ ਸੀ, ਸੋ ਸਾਰਿਆਂ ਨੇ ਉਸ ਉਸ ਗੱਲ ਦਾ ਜਿਹੜਾ ਹੈਗਾ ਮਾਣ ਰੱਖਿਆ। ਬਹੁਤ ਬਹੁਤ ਅ, ਦਿਲ ਦੀਆਂ ਗਹਿਰਾਈਆਂ ਤੋਂ ਮੈਂ ਪੂਰੇ ਐਮਸੀ ਸਾਹਿਬਾਨਾਂ ਦਾ ਧੰਨਵਾਦ ਕਰਦੀ ਹਾਂ, ਸਾਡੀ ਪੂਰੀ ਟੀਮ ਦਾ ਧੰਨਵਾਦ ਕਰਦੀ ਹਾਂ ਤੇ ਜਿਨ੍ਹਾਂ ਨੇ ਏਕਤਾ ਦਿਖਾਈ ਆ। ਪਹਿਲਾਂ ਜਦੋਂ ਪ੍ਰਧਾਨ ਨੂੰ ਉਤਾਰਿਆ ਗਿਆ, ਉਦੋਂ ਵੀ ਸ਼ਾਂਤੀਪੂਰਵਕ ਵੋਟਾਂ ਹੋਈਆਂ ਸੀ। ਅੱਜ ਤੇ ਕਮਾਲ ਹੀ ਕਰ ਦਿੱਤੀ। ਪੱਚੀ ਬੰਦੇ ਮੌਜੂਦ ਸੀ ਤੇ ਸਾਰੇ ਦੇ ਸਾਰੇ ਹੀ ਅ, ਜਿਹੜੇ
ਮੈਂ ਆਪਣੇ ਪਾਰਟੀ ਦੇ ਸੁਪਰੀਮੋ ਕੇਜਰੀਵਾਲ, ਮੁੱਖ ਮੰਤਰੀ ਸਾਹਿਬ
ਥੋੜਾ ਆਵਾਜ਼ ਉੱਚੀ ਕਰ। ਯਾਰ, ਇੱਕ ਮਿੰਟ ਯਾਰ।
ਮਾਨ ਜੀ, ਐਮਐਲਏ
ਉਹਨੂੰ ਕਹੋ ਯਾਰ ਚੁੱਪ ਕਰ। ਭਾਈ, ਚੁੱਪ ਕਰ ਯਾਰ।
ਸਾਰੇ ਵਰਕਰਸ ਪਾਰਟੀ ਦੇ ਔਰ ਸਾਰੇ ਸਪੈਸ਼ਲੀ ਐਮਸੀ ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਚੁਣਿਆ, ਮੈਂ ਸਾਰਿਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਜਿਹੜੀ ਜ਼ਿੰਮੇਵਾਰੀ ਮਿਲੀ ਹੈ-
ਮੈਡਮ ਮੈਡਮ ਬਹੁਤ ਚੈਲੰਜ ਆਣੇ ਆਏ ਤੁਹਾਨੂੰ ਕੁਰਸੀ, ਸਮਾਂ ਥੋੜਾ ਹੈ ਜੀ, ਕੀ ਕਹਿਣਾ ਚਾਹੋਗੇ? ਕੰਮ ਬਹੁਤ ਪਏ ਨੇ ਜੀ।
ਦੇਖੋ, ਕੋਸ਼ਿਸ਼ ਕਰਾਂਗੇ ਤਾਂ ਜ਼ਰੂਰ ਚੈਲੰਜ ਵੀ ਸਾਡੇ ਪਾਰ ਹੋ ਸਕਦੇ ਆ। ਮੈਡਮ ਦਾ ਸਹਿਯੋਗ ਸਾਡਾ ਅ, ਨਾਲ ਰਹੇਗਾ ਤੇ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਕੰਮ ਹੋ।
ਮੈਂ ਮੀਟਿੰਗ ਨੂੰ ਲੈ ਕੇ ਬੜੀਆਂ ਗੱਲਾਂ ਹੁੰਦੀਆਂ ਸੀ ਕਿ ਮੀਟਿੰਗ ਟਾਈਮ ਤੇ ਨਹੀਂ ਰੱਖੀ ਜਾਂਦੀ, ਸੋ ਤੁਹਾਡੇ ਵੱਲੋਂ ਮੀਟਿੰਗ ਕਿੰਨੇ ਸਮੇਂ ਬਾਅਦ ਰੱਖੀ ਜਾਏਗੀ?
ਦੇਖੋ, ਹੁਣ ਸ਼ੁਰੂ ਅੱਜ ਜਿਹੜਾ ਦਿਨ ਅੱਜ ਸ਼ੁਰੂਆਤ
ਸ਼ੁਰੂ ਹੋ ਰਿਹਾ ਕਰਦੇ ਹਾਂ।
ਮੈਮ, ਇੱਕ ਵਿਕਟਰੀ ਮੈਮ।